ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਪਹੁੰਚੇ ਹਾਂ ਮੇਲੇ ਛਪਾਰ ਦੇ ਉੱਤੇ। ਮੇਲੇ ਛਪਾਰ ਦੇ ਤੁਹਾਨੂੰ ਦਿਖਾਉਂਦੇ ਆਗੇ ਤਸਵੀਰਾਂ, ਐਨ ਪੂਰੇ ਚੰਡੋਲ ਚੰਡਾਲ ਲੱਗੇ ਹੋਏ ਨੇ ਕਿ ਨਜ਼ਾਰਾ ਫੁੱਲ ਹੈਗਾ ਮੇਲੇ ਛਪਾਰ ਦੇ ਉੱਤੇ। ਇਕੱਠ ਬਹੁਤ ਘੱਟ ਹੈਗਾ, ਪਰ ਇਕੱਠ ਨਹੀਂ ਹੈਗਾ ਇੰਨਾ, ਤੇ ਚੰਡੋਲ ਚੰਡਾਲ ਐਨ ਪੂਰੇ ਲੱਗੇ ਹੋਏ ਨੇ। ਆਹ ਚੰਡੋਲ ਆ ਮੇਲੇ ਛਪਾਰ ਦੇ ਅੰਦਰ ਹਲਾਊ, ਇਹ ਚੰਡੋਲ ਹੈਗਾ ਅੰਦਰ ਹਲਾਊ, ਫੁੱਲ ਅੰਦਰ ਹਲਾਊ ਇਹ ਚੰਡੋਲ ਹੈਗਾ। ਇਹ ਕਿਹੜਾ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇਹ ਚੰਡੋਲ ਹੈਗਾ ਅੰਦਰ ਹਲਾਊ ਆ, ਦਿਖਾ ਵੀ ਸਕਦੇ ਕਿ ਤੁਸੀਂ। ਐਨ ਘੁੰਮ ਕੇ ਐਨ ਆਉਂਦਾ ਵਾਗਾ ਹੇਠਾਂ ਨੂੰ ਫੁੱਲ ਘੁੰਮ ਕੇ ਉੱਤੋਂ ਐ। ਇਹ ਅੰਦਰ ਹਲਾਊ ਚੰਡੋਲ ਹੈਗਾ ਮੇਲੇ ਛਪਾਰ ਦੇ ਉੱਤੇ। ਇਹਦਾ ਮਾੜੇ ਦਿਲ ਵਾਲਾ ਤਾਂ ਇਹਦੇ ਉੱਤੇ ਬਹਿ ਨਹੀਂ ਸਕਦਾ ਹੈਗਾ, ਕਿ ਮੈਂ ਕਹਿ ਸਕਦਾ ਵੀ ਮਾੜੇ ਦਿਲ ਵਾਲਾ ਬਹਿ ਜਾਊਗਾ, ਐ ਨਹੀਂ ਪਤਾ ਘਮੇਰ ਖਾ ਕੇ ਡਿੱਗ ਪਵੇ। ਪਾਇਆ ਪੂਰੇ ਸੇਫਟੀ ਨਾਲ ਉਹ ਤਾਂ ਬਿਠਾਉਂਦੇ ਨੇਗੇ, ਪਰ ਫੇਰ ਵੀ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਵਾ ਕਿ ਕਿਹੋ ਜਿਹਾ ਸਮਾਂ ਕਿਹੋ ਜਿਹਾ ਆ ਜਾਵੇ। ਤੇ ਇੱਧਰ ਚੰਡੋਲ ਤੇ ਕਿਸ਼ਤੀਆਂ ਐਨ ਪੂਰੀਆਂ ਨਜ਼ਾਰਾ ਬੰਨਿਆ ਪਿਆ ਮੇਲੇ ਛਪਾਰ ਦੇ ਉੱਤੇ। ਕਿਵੇਂ ਐਨ ਲੜੀਆਂ ਲਾਈਆਂ ਹੋਈਆਂ ਨੇ ਕਿ ਚੰਡੋਲਾਂ ਚੰਡੋਲਾਂ ਦੇ ਫੁੱਲ ਨਜ਼ਾਰਾ ਆਨੰਦ ਫੁੱਲ ਆ ਐਨ। ਕਿਸ਼ਤੀਆਂ ਛੂੰਹਦੀਆਂ ਨੇ ਆਸਮਾਨ ਨੂੰ ਉੱਤੇ, ਆਸਮਾਨ ਨੂੰ ਛੂੰਹਦੀਆਂ ਨੇ ਕਿਸ਼ਤੀਆਂ ਜਾ ਕੇ ਸਿੱਧੀਆਂ ਆਸਮਾਨ ਤੱਕ ਚ ਪਹੁੰਚਦੀਆਂ ਨੇ ਕਿਸ਼ਤੀਆਂ। ਚੰਡੋਲਾਂ ਦੇ ਐਨ ਨਜ਼ਾਰੇ ਫੁੱਲ ਬੰਨੇ ਪਏ ਨੇ, ਚੰਡੋਲ ਐਨ ਘੁੰਮਦੇ ਨੇ ਪੂਰੇ ਆਨੰਦ ਪੂਰਾ ਵਾਗਾ, ਫੁੱਲ ਸਵਾਦ ਆਉਂਦਾ ਵਾਗਾ ਮੇਲੇ ਛਪਾਰ ਦੇ ਉੱਤੇ। ਜੇ ਤੁਸੀਂ ਆਏ ਹੋਗੇ ਜਾਂ ਤੁਸੀਂ ਹੈਗੇ ਜਾਂ ਤੁਸੀਂ ਦੇਖਿਆ ਵਾਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਗਾਣਿਆਂ ਦੇ ਵਿੱਚ ਵੀ ਸੁਣਿਆ ਵਾਗਾ ਐਮੀ ਵਿਰਕ ਦੇ ਮੇਲੇ ਵਿੱਚ ਟੱਕਰੀ ਮੈਨੂੰ ਛਪਾਰ ਦੇ, ਤੇ ਉਹ ਗਾਣੇ ਦੇ ਵਿੱਚ ਵੀ ਸੁਣਿਆ ਵਾਗਾ ਤਾਂ ਵੀ ਦੱਸਿਓ। ਇਹ ਮੇਲਾ ਛਪਾਰ ਦਾ ਮਾਲਵੇ ਦੀ ਧਰਤੀ ਤੇ ਬਹੁਤ ਪ੍ਰਸਿੱਧ ਮੇਲਾ ਵਾਗਾ, ਪੂਰਾ ਮੰਨਿਆ ਪਰਮੰਨਿਆ ਵਾਗਾ ਮਾਲਵੇ ਦੀ ਧਰਤੀ ਤੇ ਮੇਲਾ ਛਪਾਰ ਦਾ। ਇਹ ਪੂਰਾ ਐ ਧੂਮ ਧਾਮ ਨਾਲ ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾਗਾ। ਤੇ ਚੰਡੋਲ ਵੀ ਲੱਖ ਲੱਖ ਫੁੱਲ ਤੋੜੇ ਹੋਏ ਨੇ। ਉਹ ਚੰਡੋਲ ਉਹ ਟੁੱਟੂ ਟੁੱਟੂ ਟੁੱਟ ਗਿਆ, ਟੁੱਟ ਗਿਆ, ਲੈ ਨਿਕਲ ਗਿਆ, ਨਿਕਲ ਗਿਆ, ਉਹ ਨਿਕਲ ਗਿਆ, ਉਹ ਖੜਾ ਤੋਂ ਖੜਾ ਤਾ ਵਰਗਾ, ਉਹ ਪਰਲੇ ਪਾਸੇ ਵਾਲਾ ਟੁੱਟੂ, ਉਹ ਡਿੱਗਣ ਵਾਲਾ ਹੀ ਡਿੱਗਣਾ ਹੀ ਆ, ਉਹ ਕੀ ਕੋਲ। ਤੇ ਆਹ ਛੋਟੇ ਬੱਚਿਆਂ ਲਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਛੋਟੇ ਬੱਚੇ ਬਾਹਲੀ ਜਿੱਦ ਕਰਦੇ ਝੂਟੇ ਲੈਣੇ ਆਗੇ ਜਾਂ ਆਹ ਵਿੱਕੀ ਬੌਕ ਤੇ ਆਪਾਂ ਪ- ਖੇਡਣਾ ਵਾ ਜਾਂ ਉੱਤੋਂ ਛਾਲਾਂ ਮਾਰਨੀਆਂ, ਤੇ ਆਹ ਉਹਨਾਂ ਲਈ ਅਲੱਗ ਵੀ ਲਾਇਆ ਹੋਇਆ ਵਗਾ। ਤੇ ਇੱਕ ਆਪਾਂ ਤੁਹਾਨੂੰ ਇੱਥੇ ਖਾਸ ਚੀਜ਼ ਦਿਖਾਉਣੀ ਆ ਕਿ ਜਿਹੜਾ ਕਿ ਰਾਜਸਥਾਨ ਦਾ ਜਹਾਜ਼ ਕਹਿ ਸਕਦੇ ਹਾਂ ਕਿ ਆਪਾਂ, ਰਾਜਸਥਾਨ ਦਾ ਜਹਾਜ਼ ਊਂਠ ਇੱਥੇ ਬਹੁਤ ਸ਼ਿੰਗਾਰਿਆ ਹੋਇਆ। ਆਹ ਆ ਗਿਆ ਊਂਠ, ਉਹ ਕਿਹੜਾ ਬਹੁਤ ਸ਼ਿੰਗਾਰਿਆ ਹੋਇਆ ਊਂਠ ਆ। ਕਿਵੇਂ ਆ ਬੱਚੇ ਨੇਗੇ, ਛੋਟੇ ਛੋਟੇ ਬੱਚੇ ਜਿੱਦ ਕਰਦੇ ਨੇਗੇ ਵੀ ਊਂਠ ਤੇ ਝੂਟੀ ਲੈਣੀ ਹੈਗੀ, ਅਸੀਂ ਕਿਸੇ ਹੋਰ ਤੇ ਨਹੀਂ ਲੈਣੀ ਹੈਗੀ। ਤਾਂ ਸਪੈਸ਼ਲ ਛਪਾਰ ਦੇ ਮੇਲੇ ਦੇ ਆ ਊਂਠ ਸ਼ਿੰਗਾਰ ਕੇ ਸਪੈਸ਼ਲ ਲਿਆਂਦਾ ਹੋਇਆ, ਇਹਦੇ ਉੱਤੇ ਝੂਟੀ ਦਵਾਉਣ ਨੂੰ, ਇਹ ਊਂਠ ਦੇ ਉੱਤੇ ਝੂਟੀ ਦਵਾਉਣ ਨੂੰ ਸਪੈਸ਼ਲ ਇੱਥੇ ਛੋਟੇ ਬੱਚਿਆਂ ਲਈ ਫੁੱਲ ਸੇਫਟੀ ਦੇ ਨਾਲ ਵੀ ਇਹਦੇ ਉੱਤੇ ਝੂਟੀ ਵੀ ਦਵਾਈ ਜਾਂਦੀ ਹੈਗੀ। ਇਹ ਊਂਠ ਜਿਹੜਾ ਵਾਗਾ ਰਾਜਸਥਾਨ ਦੀ ਸ਼ਾਨ ਬਾਨ, ਜਿਹੜਾ ਰਾਜਸਥਾਨ ਦਾ ਕਹਿ ਸਕਦੇ ਹਾਂ ਆਪਾਂ ਵੀ ਜਹਾਜ਼ ਰਾਜਸਥਾਨ ਦਾ ਵਾਗਾ, ਇਹਦੇ ਉੱਤੇ ਛੋਟੇ ਬੱਚਿਆਂ ਦਾ ਮਨੋਰੰਜਨ ਦੇ ਲਈ ਝੂਟੀ ਵੀ ਦਵਾਈ ਜਾਂਦੀ ਹੈ ਜਾਂਦੀ ਹੈ। ਤੇ ਇੱਧਰ ਆ ਚੱਲਦੀ ਆ ਛੋਟੇ ਬੱਚਿਆਂ ਲਈ ਰੇਲ ਗੱਡੀ, ਚਾਹੇ ਛੋਟੇ ਬਹਿ ਜਾਓ ਚਾਹੇ ਵੱਡੇ ਬਹਿ ਜਾਓ, ਇਹ ਰੇਲ ਗੱਡੀ ਚੱਲਦੀ ਹੈ। ਤੇ ਅੱਡੋ ਅੱਡ ਸਾਰੇ ਵੱਡੇ ਛੋਟਿਆਂ ਲਈ ਸਾਰਿਆਂ ਲਈ ਮੇਲਾ ਬਹੁਤ ਪ੍ਰਸਿੱਧ ਹੈ ਮੇਲਾ ਛਪਾਰ ਦਾ, ਮਾਲਵੇ ਦਾ ਮਾਲਵੇ ਦਾ ਪ੍ਰਸਿੱਧ ਮੇਲਾ ਕਿ ਛਪਾਰ ਦਾ ਬਹੁਤ ਮੰਨਿਆ ਪਰਮੰਨਿਆ ਮੇਲਾ ਬਾਗਾ ਛਪਾਰ ਦਾ ਮੇਲਾ ਆ। ਮੇਲੇ ਛਪਾਰ ਦੇ ਦੇਖੀ ਕੁਛ ਅਲੱਗ ਦੇਖਣ ਨੂੰ ਮਿਲਿਆ ਵਾ ਕਿ ਕਹਿੰਦੇ ਸਿੰਗਾਪੁਰ ਦੁਬਈ ਦੀ ਸ਼ਾਨ, ਤੇ ਇਹਦੇ ਵਿੱਚ ਦਿਖਾਉਂਦੇ ਨੇ ਕਿ ਅੱਡੋ ਅੱਡ ਜੋ ਕਿ ਜਾਨਵਰ ਨੇਗੇ, ਮੱਛੀਆਂ ਨੇਗੇ, ਜਿਹੜੇ ਕਿਹੜੇ ਰੰਗ ਦੀਆਂ, ਜਿਹੜੇ ਵੈਰਾਈਟੀਆਂ, ਉਹ ਮੱਛੀਆਂ ਸਾਰਾ ਕੁਝ ਇਹਦੇ ਅੰਦਰ ਦਿਖਾਉਂਦੇ ਨੇਗੇ। ਇਹਦੇ ਅੰਦਰ ਜਾ ਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਪੂਰੀ ਗੱਲਬਾਤ ਕਰਾਂਗੇ ਕਿੱਥੋਂ ਕਿੱਥੋਂ ਆਏ ਹੋਏ ਨੇ ਤੇ ਕਿਹੜੇ ਕਿਹੜੇ ਜ਼ਿਲ੍ਹੇ ਦੀ ਇਹ ਸ਼ਾਨ ਆ ਗਈ। ਸਾਰਾ ਕੁਝ ਸੌ ਰੁਪਿਆ ਟਿਕਟ ਆ ਗਈ। ਇਹਦੇ ਅੰਦਰ ਚੱਲ ਕੇ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਐਨ ਪੂਰਾ ਪ੍ਰੋਜੈਕਟ ਫੁੱਲ ਦਿਖਾਵਾਂਗੇ। ਤੇ ਇੱਧਰ ਬੈਠੇ ਨੇ ਪਾਥੀ ਵਾਲੇ ਮੇਲੇ ਛਪਾਰ ਦੇ, ਜਿਹੜੇ ਪਾਥੀਆਂ ਦਾ ਐਨ ਪੂਰਾ ਘੈਂਟ ਆਨੰਦ ਵਾਲਾ, ਪਰ ਇੱਥੋਂ ਲੈਣ ਦਾ ਕੋਈ ਸਵਾਦ ਨਹੀਂ ਹੈਗਾ। ਲੈਣ ਦਾ ਬਾਹਰ ਹਜ਼ਾਰ ਤੋਂ ਇੱਥੋਂ ਬਾਹਰ ਲੈਣ ਦਾ ਸਵਾਦ ਹੈਗਾ, ਕਿਉਂਕਿ ਇਹ ਹੇਰਾ ਫੇਰੀ ਵੱਧ ਕਰਦੇ ਨੇਗੇ। ਕਿੰਨੇ ਵੀ ਹੈਗੇ ਨੇਗਾ, ਬਹੁਤ ਸਮਝ ਲਾ ਬਈ ਘੱਟ ਬੰਦੇ ਹੋਣਗੇ ਕਿਹੜਾ ਪੂਰਾ ਨਾਪ ਤੋਲ ਕੇ ਦਿੰਦੇ ਨੇਗੇ ਜਾਂ ਪੂਰਾ ਸਹੀ ਚੀਜ਼ ਦਿੰਦੇ ਨੇਗੇ। ਨਹੀਂ ਬਾਹਲਾ ਇਹ ਨਜਾਇਜ਼ ਹੀ ਕਰਦੇ ਨੇਗੇ। ਇੱਕ ਕਿਲੋ ਲੈਣੇ ਹੋਗੇ, ਉਹਦੇ ਕੋਲੋਂ ਪੌਣਾ ਇੱਕ ਨਿਕਲਦੀ ਹੈਗੀ, ਪਝੱਤਰ ਗ੍ਰਾਮ ਹੀ ਨਿਕਲਦਾ, ਪੱਚੀ ਗ੍ਰਾਮ ਤੋਂ ਹੀ ਚੱਕ ਦਿੰਦੇ, ਢਾਈ ਸੌ ਗ੍ਰਾਮ ਹੀ ਚੱਕ ਦਿੰਦੇ ਨੇਗੇ, ਪੌਣਾ ਕਿਲੋ ਹੀ ਨਿਕਲਦੀ ਹੈਗੀ। ਇਹ ਆਗਾ ਮੇਲੇ ਛਪਾਰ ਦੇ ਦਾ ਬਹੁਤ ਹੀ ਆਣ ਦੇਖਿਆ ਅਣ ਸੁਣਿਆ ਜਾਂ ਹੇਰਾ ਫੇਰੀ ਵਾਲਾ ਸਕੀਮ ਇਹ ਆ ਗਈ ਇਹ ਮੇਲੇ ਛਪਾਰ ਦੇ ਵਿੱਚ ਸਪੈਸ਼ਲ।